ਨਸ਼ਾ ਛੁਡਾਊ ਅਭਿਆਨ ਦੇ ਤਹਿਤ ਵੱਡੀ ਕਾਰਵਾਈ ਸਾਹਮਣੇ ਆਈ ਹੈ। ਨਜਾਇਜ਼ ਰੂਪ ਨਾਲ ਚੱਲ ਰਹੇ ਨਸ਼ਾ ਛੁਡਾਊ ਕੇਂਦਰ ਤੇ ਪੁਲਿਸ ਦੀ ਛਾਪੇਮਾਰੀ ਹੋਈ ਹੈ। ਫਗਵਾੜਾ ਦੇ ਗ੍ਰੀਨ ਐਵੀਨਿਊ ਪਰਮਾਰ ਕਲੋਨੀ ਵਿੱਚ ਬਣੇ ਨਜਾਇਜ਼ ਨਸ਼ਾ ਛੁਡਾਊ ਕੇਂਦਰ ਵਿੱਚ ਪੁਲਿਸ ਤੇ ਹੈਲਥ ਵਿਭਾਗ ਨੇ ਇਸ ਨੂੰ ਸੀਲ ਕੀਤਾ ਹੈ। ਇਸ ਦੌਰਾਨ ਪੁਲਿਸ ਨੇ 18 ਨੌਜਵਾਨਾਂ ਨੂੰ ਛੁਡਾਇਆ। ਡੀਐਸਪੀ ਭਰਤ ਭੂਸ਼ਣ ਨੇ ਦੱਸਿਆ ਕਿ ਇਹਨਾਂ ਨੂੰ ਸੂਚਨਾ ਮਿਲੀ ਸੀ ਕਿ ਗ੍ਰੀਨ ਐਵੀਨਿਊ ਕਲੋਨੀ ਵਿੱਚ ਨਜਾਇਜ਼ ਢੰਗ ਨਾਲ ਨਸ਼ਾ ਛੁਡਾਊ ਸੈਂਟਰ ਚੱਲ ਰਿਹਾ ਹੈ। ਪੁਲਿਸ ਨੇ ਹੈਲਥ ਵਿਭਾਗ ਨੂੰ ਨਾਲ ਲੈ ਕੇ ਮੌਕੇ ਤੇ ਛਾਪੇਮਾਰੀ ਕੀਤੀ। ਨਸ਼ੇ ਦੀ ਸਮੱਗਰੀ ਵੀ ਬਰਾਮਦ ਕੀਤੀ ਗਈ ਹੈ। ਪੁਲਿਸ ਨੇ ਮੌਕੇ ਤੇ 18 ਪੀੜਤਾਂ ਨੂੰ ਛੁਡਵਾਇਆ ਹੈ। ਪੁਲਿਸ ਜਾਂਚ ਵਿੱਚ ਸਾਹਮਣੇ ਆਇਆ ਕਿ ਲੋਕਾਂ ਨੂੰ ਨਸ਼ਾ ਛੁਡਵਾਉਣ ਦੀ ਆੜ ਵਿੱਚ ਉਹਨਾਂ ਨਾਲ ਕੁੱਟਮਾਰ ਕੀਤੀ ਜਾਂਦੀ ਸੀ। ਜੋ ਪੀੜਤ ਦਾਖਲ ਸਨ, ਉਹਨਾਂ ਨੂੰ ਸਿਵਲ ਹਸਪਤਾਲ ਤੋਂ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਗਿਆ।
ਹਾਂਜੀ, ਸਾਨੂੰ ਇਹ ਪੁਲਿਸ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਗ੍ਰੀਨ ਐਵੇਨਿਊ ਏਰੀਆ ਦੇ ਵਿੱਚ ਕੋਈ ਇਲੀਗਲ ਡੀ ਐਡਿਕਸ਼ਨ ਸੈਂਟਰ ਚਲਾਇਆ ਜਾ ਰਿਹਾ ਹੈ ਤੇ ਉਹਦੇ ਵਿੱਚ ਇਨਫੋਰਮੇਸ਼ਨ ਦੇ ਬੇਸਿਸ ਤੇ ਅਸੀਂ ਪੁਲਿਸ ਤੇ ਤਹਿਸੀਲਦਾਰ ਸਾਹਿਬ ਦੇ ਨਾਲ ਮਿਲ ਕੇ ਉੱਥੇ ਰੇਡ ਕੀਤੀ ਗਈ, ਜਿਹਦੇ ਵਿੱਚੋਂ 18 ਇੰਡੀਵਿਜੂਅਲਸ ਰਿਕਵਰ ਕੀਤੇ ਨੇ, ਜਿਹੜੇ ਕਿ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਪ੍ਰੈਜ਼ੈਂਟ ਸੀਗੇ ਤੇ ਉਹਨਾਂ ਨਾਲ ਟ੍ਰੀਟਮੈਂਟ ਵਗੈਰਾ ਦਿੱਤਾ ਜਾ ਰਿਹਾ ਸੀ। ਅਲੋਂਗ ਵਿਦ that ਸਾਨੂੰ ਮੈਡੀਸਿਨਸ ਵਗੈਰਾ ਵੀ ਮਿਲੀਆਂ ਨੇ, ਜੋ ਕਿ ਸੀਲ ਕਰਕੇ ਅੱਗੇ ਹਾਇਰ ਅਥਾਰਟੀਜ਼ ਨੂੰ ਦੇ ਦਿੱਤੀਆਂ ਗਈਆਂ ਨੇ। ਮੈਡੀਸਿਨਸ ਮਿਲੀਆਂ ਨੇ, ਕਾਫੀ ਡਰੱਗਸ ਮਿਲੇ ਨੇ, ਉਹ ਸੀਲ ਕਰ ਦਿੱਤੇ ਗਏ ਨੇ। 18 ਔਨ ਲਿਸਟ ਜੋ ਦੱਸਿਆ ਗਿਆ, 18 ਬੰਦੇ ਹੈਗੇ ਨੇ। ਫਿਲਹਾਲ ਇੱਥੇ ਸਿਵਲ ਹਸਪੀਟਲ ਫਗਵਾੜਾ ਲੈ ਕੇ ਆਇਆ ਗਿਆ ਨਾ ਐਗਜ਼ਾਮੀਨੇਸ਼ਨ ਤੇ ਉਹਦੇ ਵਾਸਤੇ।
ਬਹਰਹਾਲ ਪੁਲਿਸ ਨੇ ਨਸ਼ਾ ਛੁਡਾਊ ਕੇਂਦਰ ਨੂੰ ਸੀਲ ਕਰ ਦਿੱਤਾ ਹੈ। ਨਸ਼ਾ ਛੁਡਾਊ ਅਭਿਆਨ ਦੇ ਤਹਿਤ ਵੱਡੀ ਕਾਰਵਾਈ ਸਾਹਮਣੇ ਆਈ ਹੈ। ਨਜਾਇਜ਼ ਰੂਪ ਨਾਲ ਚੱਲ ਰਹੇ ਨਸ਼ਾ ਛੁਡਾਊ ਕੇਂਦਰ ਤੇ ਪੁਲਿਸ ਦੀ ਛਾਪੇਮਾਰੀ ਹੋਈ ਹੈ। ਫਗਵਾੜਾ ਦੇ ਗ੍ਰੀਨ ਐਵੀਨਿਊ ਪਰਮਾਰ ਕਲੋਨੀ ਵਿੱਚ ਬਣੇ ਨਜਾਇਜ਼ ਨਸ਼ਾ ਛੁਡਾਊ ਕੇਂਦਰ ਵਿੱਚ ਪੁਲਿਸ ਤੇ ਹੈਲਥ ਵਿਭਾਗ ਨੇ ਇਸ ਨੂੰ ਸੀਲ ਕੀਤਾ ਹੈ। ਇਸ ਦੌਰਾਨ ਪੁਲਿਸ ਨੇ 18 ਨੌਜਵਾਨਾਂ ਨੂੰ ਛੁਡਾਇਆ। ਡੀਐਸਪੀ ਭਰਤ ਭੂਸ਼ਣ ਨੇ ਦੱਸਿਆ ਕਿ ਇਹਨਾਂ ਨੂੰ ਸੂਚਨਾ ਮਿਲੀ ਸੀ ਕਿ ਗ੍ਰੀਨ ਐਵੀਨਿਊ ਕਲੋਨੀ ਵਿੱਚ ਨਜਾਇਜ਼ ਢੰਗ ਨਾਲ ਨਸ਼ਾ ਛੁਡਾਊ ਸੈਂਟਰ ਚੱਲ ਰਿਹਾ ਹੈ। ਪੁਲਿਸ ਨੇ ਹੈਲਥ ਵਿਭਾਗ ਨੂੰ ਨਾਲ ਲੈ ਕੇ ਮੌਕੇ ਤੇ ਛਾਪੇਮਾਰੀ ਕੀਤੀ। ਨਸ਼ੇ ਦੀ ਸਮੱਗਰੀ ਵੀ ਬਰਾਮਦ ਕੀਤੀ ਗਈ ਹੈ। ਪੁਲਿਸ ਨੇ ਮੌਕੇ ਤੇ 18 ਪੀੜਤਾਂ ਨੂੰ ਛੁਡਵਾਇਆ ਹੈ। ਪੁਲਿਸ ਜਾਂਚ ਵਿੱਚ ਸਾਹਮਣੇ ਆਇਆ ਕਿ ਲੋਕਾਂ ਨੂੰ ਨਸ਼ਾ ਛੁਡਵਾਉਣ ਦੀ ਆੜ ਵਿੱਚ ਉਹਨਾਂ ਨਾਲ ਕੁੱਟਮਾਰ ਕੀਤੀ ਜਾਂਦੀ ਸੀ। ਜੋ ਪੀੜਤ ਦਾਖਲ ਸਨ, ਉਹਨਾਂ ਨੂੰ ਸਿਵਲ ਹਸਪਤਾਲ ਤੋਂ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਗਿਆ।
ਹਾਂਜੀ, ਸਾਨੂੰ ਇਹ ਪੁਲਿਸ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਗ੍ਰੀਨ ਐਵੇਨਿਊ ਏਰੀਆ ਦੇ ਵਿੱਚ ਕੋਈ ਇਲੀਗਲ ਡੀ ਐਡਿਕਸ਼ਨ ਸੈਂਟਰ ਚਲਾਇਆ ਜਾ ਰਿਹਾ ਹੈ ਤੇ ਉਹਦੇ ਵਿੱਚ ਇਨਫੋਰਮੇਸ਼ਨ ਦੇ ਬੇਸਿਸ ਤੇ ਅਸੀਂ ਪੁਲਿਸ ਤੇ ਤਹਿਸੀਲਦਾਰ ਸਾਹਿਬ ਦੇ ਨਾਲ ਮਿਲ ਕੇ ਉੱਥੇ ਰੇਡ ਕੀਤੀ ਗਈ, ਜਿਹਦੇ ਵਿੱਚੋਂ 18 ਇੰਡੀਵਿਜੂਅਲਸ ਰਿਕਵਰ ਕੀਤੇ ਨੇ, ਜਿਹੜੇ ਕਿ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਪ੍ਰੈਜ਼ੈਂਟ ਸੀਗੇ ਤੇ ਉਹਨਾਂ ਨਾਲ ਟ੍ਰੀਟਮੈਂਟ ਵਗੈਰਾ ਦਿੱਤਾ ਜਾ ਰਿਹਾ ਸੀ। ਅਲੋਂਗ ਵਿਦ that ਸਾਨੂੰ ਮੈਡੀਸਿਨਸ ਵਗੈਰਾ ਵੀ ਮਿਲੀਆਂ ਨੇ, ਜੋ ਕਿ ਸੀਲ ਕਰਕੇ ਅੱਗੇ ਹਾਇਰ ਅਥਾਰਟੀਜ਼ ਨੂੰ ਦੇ ਦਿੱਤੀਆਂ ਗਈਆਂ ਨੇ। ਮੈਡੀਸਿਨਸ ਮਿਲੀਆਂ ਨੇ, ਕਾਫੀ ਡਰੱਗਸ ਮਿਲੇ ਨੇ, ਉਹ ਸੀਲ ਕਰ ਦਿੱਤੇ ਗਏ ਨੇ। 18 ਔਨ ਲਿਸਟ ਜੋ ਦੱਸਿਆ ਗਿਆ, 18 ਬੰਦੇ ਹੈਗੇ ਨੇ। ਫਿਲਹਾਲ ਇੱਥੇ ਸਿਵਲ ਹਸਪੀਟਲ ਫਗਵਾੜਾ ਲੈ ਕੇ ਆਇਆ ਗਿਆ ਨਾ ਐਗਜ਼ਾਮੀਨੇਸ਼ਨ ਤੇ ਉਹਦੇ ਵਾਸਤੇ।
ਬਹਰਹਾਲ ਪੁਲਿਸ ਨੇ ਨਸ਼ਾ ਛੁਡਾਊ ਕੇਂਦਰ ਨੂੰ ਸੀਲ ਕਰ ਦਿੱਤਾ ਹੈ।